ਵੈਸੇ ਹੀ ਤੰਜ ਕੋਈ ਕੱਸਣ ਵਾਲੀ ਗੱਲ।
ਮੈਂ ਤਾਂ ਉਹਦਾ ਰੱਖਿਆ ਹੋਇਆ ਤੇ
ਇਹ ਜਿਹੜਾ ਇਸ ਵੇਲੇ ਸਕੂਲ ਦੇ ਆਪਾਂ ਮੂਹਰੇ ਖੜੇ ਆ,
ਕਿੱਧਰ ਨੂੰ?
ਥੋੜਾ ਜਿਹਾ ਪਿੱਛੇ ਕਰ ਲਓ ਫੋਨ।
ਠੀਕ ਹੈ।
ਮੇਰੇ ਨਾਲ ਖੜੇ ਆ ਸੈਂਟਰਲ ਹਲਕੇ ਦੇ ਸਾਡੇ BJP ਦੇ ਦੇਬੀ ਜੀ ਇੰਚਾਰਜ ਤੇ ਸਾਡੇ BJP ਦੇ ਖਜ਼ਾਨਚੀ ਤੇ ਸਾਡੀ BJP ਦੀ ਸਾਰੀ ਲੀਡਰਸ਼ਿਪ, ਜਿਹੜੇ ਸੀਨੀਅਰ ਬੰਦੇ ਆ, ਅਸੀਂ ਖੜੇ ਆ।
ਉਹ ਯਾਰ ਆਹ ਬਾਈ ਦਾ ਫੋਨ ਆ ਰਿਹਾ ਮਨਪ੍ਰੀਤ ਬਾਈ।
ਆ ਤੁਹਾਨੂੰ ਨੀਟੂ ਯਾਦ ਆ ਜਦੋਂ ਇੱਥੇ ਗੋਲਾ ਫੈਕਟਰੀ ਦੇ ਅੱਗ ਲੱਗੀ ਸੀ ਤੇ ਇਹ
ਨਹੀਂ ਰਮਨੀਤ ਨਹੀਂ।
ਕਿੱਥੇ ਨੂੰ ਆ?
ਜਿਹੜਾ ਕਿਦਵਈ ਨਗਰ ਸਾਰਾ ਕਿਤੇ ਵੀ ਸਾਰਾ ਸੈਂਟਰਲ ਹਲਕਾ ਹੈ ਜਿਹੜਾ, ਉੱਥੇ ਕੋਈ ਸਕੂਲ ਲਈ ਜਗ੍ਹਾ ਨਹੀਂ ਸੀ ਤੇ ਬਹੁਤ ਮਿਹਨਤ ਕਰਕੇ ਅੱਜ ਤੋਂ 4 ਸਾਲ ਪਹਿਲਾਂ ਇਹ ਜਗ੍ਹਾ ਜਿਹੜੀ 1 ਰੁਪਏ ਨੂੰ ਸਕੂਲ ਐਜੂਕੇਸ਼ਨ ਨੂੰ, ਜਿਹੜਾ ਐਜੂਕੇਸ਼ਨ ਮਹਿਕਮਾ, ਉਹਨੂੰ ਇਹ ਟਰਾਂਸਫਰ ਕੀਤੀ ਗਈ ਤੇ ਟਰਾਂਸਫਰ ਕਰਨ ਤੋਂ ਬਾਅਦ 8 ਕਰੋੜ 8.5 ਕਰੋੜ ਰੁਪਈਆ ਇਹਦਾ ਲਿਆ ਗਿਆ ਵੀ ਇਸ ਯਾਰ ਬੱਚੇ ਸਾਡੇ ਜਾਣਗੇ ਕਿੱਥੇ?
ਰਮਨੀਤ ਯਾਰ ਵਿੱਚ ਆ ਰਿਹਾ ਫੋਨ, ਤਾਂ ਹੀ ਮੈਂ ਬਾਈ ਕੋਲੇ ਫੜਾਇਆ ਸੀ।
ਸੈਂਟਰਲ ਹਲਕਾ ਸਭ ਤੋਂ ਜਿਹੜਾ ਧੁਰਾ ਏ ਲੁਧਿਆਣੇ ਦਾ, ਇਹ ਬੱਚੇ ਪੜ੍ਹਨ ਜਾਣਗੇ ਕਿੱਥੋਂ? ਤੇ ਇਹ ਏਡੀ ਬੜੀ ਇਮਾਰਤ, ਜ਼ਮੀਨ 1 ਰੁਪਏ 'ਚ ਤੇ ਬਾਕੀ ਆ 8 8.5 ਕਰੋੜ ਰੁਪਏ ਤੇ ਉੱਤੇ ਲਾਇਆ। ਮੈਂ ਹਰ ਸਾਲ ਆਉਣਾ, ਸਾਡੀ ਟੀਮ ਸਾਰੇ ਹਰ ਸਾਲ ਆਉਂਦੀ ਆ ਵੀ ਭਾਈ ਦੋ ਹੀ ਗੱਲਾਂ ਕਹਿੰਦੇ ਆ ਨਾ ਆਮ ਆਦਮੀ ਪਾਰਟੀ ਦੀ ਸਰਕਾਰ, ਵਿੱਦਿਆ, ਪੜ੍ਹਾਈ ਤੇ ਇੱਕ ਆ ਜਿਹੜੇ ਕੀ ਖੋਲੇ ਹੋਏ ਆ ਇਹਨਾਂ ਨੇ ਉਹ ਡੱਬੇ ਜੇ, ਮਹੱਲਾ ਕਲੀਨਿਕ ਕੀ ਕਹਿੰਦੇ ਆ ਉਹਨੂੰ, ਤੇ ਉਹਦੀ ਹਾਲਾਤ ਤੁਸੀਂ ਦੇਖ ਲਓ।
ਹੈਲਥ ਡਿਪਾਰਟਮੈਂਟ।
ਇਹ ਸੈਂਟਰਲ ਹਲਕੇ 'ਚ ਦੋ ਸਕੂਲ ਨੇ, ਇੱਕ 'ਚ ਤੁਸੀਂ ਦੂਜੀ ਜਗ੍ਹਾ ਕੀ ਨਾਂ ਉਹਦਾ, ਮਿਲਰਗੰਜ ਵਾਲਾ, ਉਹਦਾ ਵੀ ਇਹੀ ਹਾਲਾਤ ਆ। ਇਸੇ ਤਰੀਕੇ ਨਾਲ 4-4 ਸਾਲ ਹੋ ਗਏ ਇੱਥੇ ਮਿਸਤਰੀ ਲੱਗਿਆਂ ਨੂੰ, ਪਤਾ ਨਹੀਂ ਕਿੰਨਾ ਕਿ ਇਹਦੇ ਟੈਂਡਰ ਦੁਬਾਰਾ ਦੁਬਾਰਾ ਕਰਕੇ ਕਿੰਨੀਆਂ ਕਿ ਇਹਦੀਆਂ ਕਿੰਨੀ ਵਾਰ ਇਹ 'ਚ ਤਾਰਾਂ ਪਾ ਲੀਆਂ, ਕਿੰਨੀ ਵਾਰ ਇਹਨਾਂ ਦੀਆਂ ਟਾਈਲਾਂ ਪੱਟ ਕੇ ਦੁਬਾਰਾ ਲਾਤੀਆਂ, ਕਿੰਨੀ ਵਾਰ ਇਹਨਾਂ ਦੇ ਪੱਖੇ ਲੱਗ ਕੇ ਪੱਖੇ ਲਹਿ ਗਏ, ਲਾਈਟਾਂ ਲੱਗ ਕੇ ਲਾਈਟਾਂ ਲਹਿ ਗਈਆਂ। ਕੌਣ ਇਹ ਕਰ ਰਿਹਾ? ਤੇ ਮੈਂ ਅੱਜ BJP ਵਾਲਿਆਂ ਨੂੰ ਬੇਨਤੀ ਕੀਤੀ ਆ, ਸਾਡੀ ਲੀਡਰਸ਼ਿਪ ਨੂੰ, ਵੀ ਉਰੇ ਰੋਜ਼ ਨਵੇਂ ਸਾਲ ਤੋਂ ਬਾਅਦ ਰੋਜ਼ 5 ਬੰਦੇ, ਚਾਹੇ ਉਹ ਨੌਜਵਾਨ ਹੋਣ, ਚਾਹੇ ਉਹ ਸਾਡੀਆਂ ਮਾਵਾਂ ਭੈਣਾਂ ਹੋਣ ਜਿਨ੍ਹਾਂ ਦੇ ਬੱਚਿਆਂ ਨੇ ਪੜ੍ਹਨਾ, ਚਾਹੇ ਸਾਡੇ BJP ਦੇ ਮੰਡਲ ਪ੍ਰਧਾਨ ਤੱਕ, ਇਹ ਆਪਣੇ ਆਪ ਦੇਖਣਗੇ, ਰੋਜ਼ 5 ਬੰਦੇ ਉਰੇ ਆ ਕੇ ਇਹਨਾਂ ਨੂੰ ਯਾਦ ਕਰਾਉਣ, ਰੋਜ਼ ਮੀਡੀਆ 'ਚ ਇਹ ਫੋਟੋਆਂ ਪਾਉਣ, ਰੋਜ਼ ਇਹ ਚੀਜ਼ ਇਹਨਾਂ ਦੇ ਸਰਕਾਰ ਵਾਲਿਆਂ ਨੂੰ ਰੋਜ਼ ਇਹਨਾਂ ਦੇ ਸੁੱਤੇ ਉੱਠਣ ਤੋਂ ਬਾਅਦ ਜਦੀ ਇਹਨਾਂ ਨੂੰ ਯਾਦ ਆਵੇ, 5 ਬੰਦੇ ਉਰੇ ਆ ਕੇ ਇਹ ਡਿਊਟੀ BJP ਨਿਭਾਏਗੀ। ਕਿਉਂਕਿ ਕਿੰਨਾ ਚਿਰ, ਕਿੰਨਾ ਚਿਰ ਉਡੀਕੀ ਜਾਈਏ? ਅੱਜ ਦਸੰਬਰ ਖਤਮ ਹੋਣ ਲੱਗਿਆ ਏ, ਅਗਲੇ ਦਸੰਬਰ 'ਚ ਇਲੈਕਸ਼ਨ ਦਾ ਕੋਡ ਲੱਗ ਜਾਣਾ ਤੇ ਅੱਜ ਮਹੀਨੇ ਕੁੱਲ ਆਮ ਆਦਮੀ ਸਰਕਾਰ ਦੇ ਮਹੀਨੇ ਰਹਿ ਗਏ 11, 11 ਮਹੀਨੇ ਰਹਿ ਗਏ ਇਲੈਕਸ਼ਨ ਕੋਡ ਲੱਗਣ ਨੂੰ। ਉਦੋਂ ਪਹਿਲਾਂ ਵੀ 6 ਮਹੀਨੇ ਕੰਮ ਰੁਕ ਜਾਂਦੇ ਆ। ਤੇ ਅੱਜ ਤੁਸੀਂ ਹਾਲਾਤ ਦੇਖ ਲਓ। ਮੈਂ ਜਦੋਂ ਅਸੀਂ ਪਿਛਲੀ ਵਾਰ ਆਏ, ਪਿਛਲੀ ਵਾਰ ਇੱਥੇ ਧੱਕੇ ਨਾਲ ਜੇ ਅੱਜ ਵੀ ਪਹਿਲਾਂ ਪਤਾ ਲੱਗ ਜਾਂਦਾ ਤਾਂ ਐਂ ਕਰਦੇ। ਉੱਥੇ ਇੱਥੇ ਦਰਖਤ ਸੀ, ਅੱਜ ਤਾਂ ਉਹ ਵੀ ਹੈ ਨਹੀਂ ਕਿ ਉਰੇ ਐਡਮਿਸ਼ਨਾਂ ਕਰਨ ਲੱਗ ਗਏ, ਉਹ ਜਾਅਲੀ ਐਡਮਿਸ਼ਨਾਂ ਕਰਤੀਆਂ। ਮੇਰਾ ਕਹਿਣ ਦਾ ਮਤਲਬ ਇਹ ਆ, ਇਹ 'ਚ ਕੋਈ ਸਿਆਸਤ ਨਹੀਂ। ਮੈਂ ਤਾਂ ਇੱਕ ਸਾਲ ਬਾਅਦ ਦੁਬਾਰਾ, ਇਹ ਨਹੀਂ ਵੀ ਰੋਜ਼ ਆ ਕੇ ਉਰੇ ਕਰੀਦਾ, ਇੱਕ ਸਾਲ ਬਾਅਦ ਜਦੋਂ ਦੇਖੀਦਾ ਆ ਕੇ ਯਾਰ ਫਿਰ ਉਹੀ ਹਾਲ। ਅੱਜ ਬਿਲਡਿੰਗ ਦੁਬਾਰਾ ਟੁੱਟ ਗਈ, ਢਹਿ ਗਈ, ਇਹਦਾ ਹਾਲਾਤ ਦੇਖੋ ਦੁਬਾਰਾ ਵੀ ਇਹਦੇ ਵਿੱਚ ਜਦੋਂ ਕੱਲ ਨੂੰ, ਕਿਉਂਕਿ ਇੱਥੇ ਜਦੋਂ ਇਹ ਦਰਵਾਜ਼ੇ ਖੁੱਲੇ ਪਏ ਆ, ਕੋਈ ਇਹਦੀ ਮੁਰੰਮਤ ਨਹੀਂ ਹੋਈ। ਹੁਣ ਤੁਸੀਂ ਇਹ ਅੰਦਾਜ਼ਾ ਲਾਓ ਵੀ ਇਹ ਤੇ ਕਿੰਨਾ ਪੈਸਾ ਹੋਰ ਲੱਗੂਗਾ ਜਦੋਂ ਇਹਨੂੰ ਫਿਰ। ਮੈਂ ਡਿਪਟੀ ਕਲੈਕਸ਼ਨ ਮਿਨਿਸਟਰ ਨੇ, ਮੈਂ ਪਿਛਲੀ ਵਾਰ ਵੀ ਉਹਨਾਂ ਨੂੰ ਕੀਤੀ ਸੀ ਵੀ ਬੈਂਸ ਸਾਹਿਬ ਉਰੇ ਆਓ। ਮੈਂ ਜਿਹੜੇ ਸੈਕਟਰੀ ਨੇ ਉਹਨਾਂ ਨੂੰ ਕਹਿਣਾ ਵੀ ਕਾਰਨ ਕੀ ਹੈ ਨਾ, ਲੱਭੋ ਤਾਂ ਸਹੀ ਵੀ ਕਾਰਨ ਕੀ ਹੈ, ਇਹ ਐ ਕਿਉਂ ਪਿਆ ਸਕੂਲ। ਇਹਦੇ ਵਿੱਚ ਤੁਹਾਡੇ ਕੋਲ ਟੀਚਰ ਨਹੀਂ ਗੇ, ਤੁਹਾਡੇ ਕੋਲ ਸਟਾਫ ਨਹੀਂ ਗਾ, ਤੁਹਾਡੇ ਕੋਲ ਲੈਬ ਦੇ ਲਈ ਜਿਹੜੇ ਉਹ ਸਹੂਲਤ ਨਹੀਂ ਗੀ, ਤੁਹਾਡੇ ਕੋਲ ਪ੍ਰਿੰਸੀਪਲ ਨਹੀਂ ਗੇ, ਕੀ ਨੇ ਦੱਸੋ ਤਾਂ ਸਹੀ ਕਿਉਂ ਇਹ ਗੱਲ ਦੋਨੋਂ ਸਕੂਲਾਂ ਦੀ ਇਹ ਹੋ ਰਹੀ ਹੈ। ਉਸ ਤੋਂ ਬਾਅਦ ਮੈਂ ਦੂਜੀ ਗੱਲ ਕਰਨਾ ਚਾਹੁੰਦਾ, ਵੱਡੀ ਗੱਲ ਜਿਹੜੀ ਅਸੀਂ ਇਸੇ ਤਰੀਕੇ ਨਾਲ ਜਦੋਂ ਮੈਂ ਐਮਪੀ ਸੀ ਉਦੋਂ ਪਹਿਲਾਂ 650 ਕਰੋੜ ਰੁਪਈਆ ਬੁੱਢੇ ਦਰਿਆ ਦਾ ਨਹਾਉਣ ਨੂੰ ਬਣਾਉਣ ਨੂੰ ਦਿੱਤਾ ਸੀ। ਅੱਜ ਉੱਥੇ ਸੰਤ ਸੀਚੇਵਾਲ ਵੀ ਆ ਕੇ ਉਹਨਾਂ ਨੇ ਵੀ ਜ਼ੋਰ ਲਾ ਰਹੇ ਆ, ਪਰ ਇਹ ਸਿੱਧੇ ਨਹੀਂ ਹੋਏ। ਹਾਊਸ ਦੇ ਵਿੱਚ ਮੈਂ ਸੁਣਿਆ, ਤੁਹਾਡੇ ਮੀਡੀਆ ਰਾਹੀਂ ਹਾਊਸ ਦੇ ਵਿੱਚ ਮੈਂ ਸੁਣਿਆ ਬੋਲਦੇ ਹੋਏ, ਜਦੋਂ ਕਾਉਂਸਲਰ ਤੇ ਐਮਐਲਏ ਆਪਸ ਵਿੱਚ ਬਹਿਸ ਬਸਈਆ ਚੱਲ ਰਿਹਾ ਸੀ, ਇਹਨਾਂ ਨੇ ਇਹ ਗੱਲ ਕਹੀ ਵੀ ਬਹੁਤ ਵੱਡਾ ਜਿਹੜਾ ਇੱਥੇ ਪਾਣੀ ਰੁਕਦਾ ਏ, ਗੰਦਾ ਪਾਣੀ ਜਾਂਦਾ ਏ, ਉਹਦੇ ਵਿੱਚ ਬਹੁਤ ਵੱਡੇ ਲੀਡਰ ਨੇ ਜਿਨ੍ਹਾਂ ਦੇ ਕਰਕੇ ਬਿਲਡਿੰਗਾਂ ਨੇ, ਪੰਪ ਨੇ, ਫੈਕਟਰੀਆਂ ਨੇ, ਕੀ ਨੇ ਰੱਬ ਜਾਣਦਾ, ਘਰ ਨੇ, ਵੀ ਜਿਨ੍ਹਾਂ ਕਰਕੇ ਉਹ ਸਫਾਈ ਜਾਂ ਪਾਣੀ ਨਹੀਂ ਜਾਂਦਾ। ਹੁਣ ਮੈਨੂੰ ਇਹ ਦੱਸੋ, BJP ਵਾਲੇ ਤਾਂ ਅਸੀਂ ਉਰੇ ਖੜੇ ਹਾਂ, ਇਹ ਇਲੈਕਸ਼ਨ ਲੜਦੇ ਐਮਐਲਏ ਦੀ BJP ਦੇ ਇਸ ਸੈਂਟਰਲ ਹਲਕੇ ਚੋਂ।